ਕੀ ਇਹ ਬਾਬਾ ਹੈ amrik toofan? Social media ਦੇ ਉੱਪਰ ਵੀਡੀਓ ਹੋ ਰਹੀ ਹੈ ਵਾਇਰਲ। ਕਹਿੰਦੇ 21 ਸਾਲ ਪਹਿਲਾਂ ਜਿਹੜਾ ਰਾਤੋਂ ਰਾਤ ਹੋ ਗਿਆ ਸੀ ਲਾਪਤਾ, ਉਹ ਅਮਰੀਕ ਤੂਫ਼ਾਨ ਲੱਭ ਗਿਆ ਤੇ ਡੇਰੇ ਦੇ ਵਿੱਚ ਸਾਧ ਬਣ ਕੇ ਕੱਟ ਰਿਹਾ ਹੈ ਜ਼ਿੰਦਗੀ।
ਹਾਏ ਕਦੇ ਰੋਂਦੀ ਤੇ ਕਦੇ ਹੱਸਦੀ ਤੂੰ, ਨਾ ਦਰਦ ਦਿਲਾਂ ਦੇ ਦੱਸਦੀ ਤੂੰ। ਕਿਹੜੇ ਲਾਲ ਗਵਾਚੇ ਭਾਲ ਰਹੇ ਨੈਣ ਨੇ ਸਰਕਾਰਾਂ ਦੇ। ਹਾਏ ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ।
ਅਸੀਂ ਵੀ ਪਹੁੰਚ ਗਏ ਬਾਬੇ ਕੋਲੇ, ਜਾਣਿਆ ਪੂਰਾ ਸੱਚ ਕਿ ਕੀ ਸੱਚਮੁੱਚ ਇਹੀ ਬਾਬਾ ਅਮਰੀਕ ਤੂਫ਼ਾਨ ਹੈ ਜਾਂ ਫਿਰ ਨਹੀਂ। ਬਾਬੇ ਨੇ ਆਪਣੀ ਜ਼ੁਬਾਨੀ ਦੱਸਿਆ ਪੂਰਾ ਸੱਚ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵੀਡੀਓ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਕਹਿੰਦੇ ਨੇ ਕਿ ਜਿਹੜਾ ਅਮਰੀਕ ਤੂਫ਼ਾਨ ਹੈ ਉਹ ਸਾਧ ਬਣ ਗਿਆ ਅਤੇ ਹੁਣ ਲੱਭ ਲਿਆ। ਇੱਕ ਵੀਡੀਓ ਆ ਜਿਹੜੀ ਵਾਇਰਲ ਹੋ ਰਹੀ ਆ ਅਤੇ ਜਿਹੜੇ ਉਹ ਸਾਧ ਨੇ ਗਾਉਂਦੇ ਹੋਏ ਦਿਖਾਈ ਦੇ ਰਹੇ ਨੇ, ਹੈਨਾ? ਜਿਵੇਂ ਕਿ ਕਈ ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖ ਰਹੇ ਹੋਵੋਗੇ। ਅਸਲ ਦੇ ਵਿੱਚ ਅਮਰੀਕ ਤੂਫ਼ਾਨ ਪੁਰਾਣਾ ਕਲਾਕਾਰ ਹੈ ਹਰਜੀਤ ਮੱਟੂ ਅਤੇ ਅਮਰੀਕ ਤੂਫ਼ਾਨ ਦੀਆਂ ਕਾਫੀ ਕੈਸਟਾਂ ਜਿਹੜੀਆਂ ਹਿੱਟ ਗਈਆਂ ਨੇ ਮਾਰਕੀਟ ਦੇ ਵਿੱਚ, ਪਰ 2003 ਦੇ ਵਿੱਚ ਲਾਪਤਾ ਹੋ ਜਾਂਦਾ ਅਮਰੀਕ ਤੂਫ਼ਾਨ। ਉਸ ਤੋਂ ਬਾਅਦ ਕਿਸੇ ਨੂੰ ਕੁਝ ਵੀ ਨਹੀਂ ਪਤਾ ਕਿ ਕਿੱਥੇ ਗਿਆ ਅਤੇ ਉਸ ਤੋਂ ਬਾਅਦ ਇੱਕ ਵੀਡੀਓ ਆਉਂਦੀ ਹੈ ਇੱਕ ਸਾਧ ਦੀ ਜੋ ਕਿ ਗਾਉਂਦਾ ਹੋਇਆ ਦਿਖਾਈ ਦਿੰਦਾ ਅਤੇ ਕਿਹਾ ਜਾ ਰਿਹਾ ਕਿ ਇਹ ਅਮਰੀਕ ਤੂਫ਼ਾਨ ਹੈ ਅਤੇ ਅਮਰੀਕ ਤੂਫ਼ਾਨ ਦੀ ਥੱਲੇ ਫੋਟੋ ਲਾ ਕੇ ਵਾਇਰਲ ਕਰੀ ਗਈ ਹੈ। ਆਪਾਂ ਨੇ ਹੁਣ ਇਸੇ ਜੋ ਸਾਧੂ ਨੇ ਇਹ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ, ਮੁਸ਼ਕਲ ਨਾਲ ਲੱਭੇ ਨੇ ਇਹ, ਅਤੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ ਕਿ ਆਖਰ ਪੂਰਾ ਸੱਚ ਕੀ ਹੈ। ਇਹਨਾਂ ਨੇ ਪੂਰਾ ਸੱਚ ਦੱਸਿਆ ਤਾਂ ਤੁਸੀਂ ਵੀਡੀਓ ਨਾਲ ਜੁੜੇ ਰਹੋ, ਪੂਰਾ ਸੱਚ ਆਪ ਹੀ ਦੇਖ ਲਓ ਕਿ ਪੂਰਾ ਸੱਚ ਹੈ ਕੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਅੱਜ ਆਪਾਂ ਪਹੁੰਚੇ ਹੋਏ ਹਾਂ ਬਾਬਾ ਪਿੱਪਲ ਦਾਸ ਜੀ ਹੋਰਾਂ ਕੋਲੇ, ਕਿਉਂਕਿ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਬਾਬਾ ਪਿੱਪਲ ਦਾਸ ਜੀ ਨੂੰ ਅਮਰੀਕ ਤੂਫ਼ਾਨ ਦੱਸਿਆ ਗਿਆ। ਕਹਿੰਦੇ ਨੇ ਕਿ ਬਾਬਾ ਪਿੱਪਲ ਦਾਸ ਜੀ ਨੇ ਜੋ ਅਮਰੀਕ ਤੂਫ਼ਾਨ ਨੇ। ਆਪਾਂ ਪੂਰਾ ਸੱਚ ਅੱਜ ਬਾਬਾ ਜੀ ਤੋਂ ਆਪ ਹੀ ਜਾਣਾਂਗੇ ਕਿ ਪੂਰਾ ਸੱਚ ਹੈ ਕੀ ਹੈ, ਕਿ ਸੱਚਮੁੱਚ ਬਾਬਾ ਜੀ ਅਮਰੀਕ ਤੂਫ਼ਾਨ ਨੇ ਜਾਂ ਫਿਰ ਪਿੱਪਲ ਦਾਸ ਜੀ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਬਾ ਜੀ, ਇੱਕ ਵੀਡੀਓ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਵੈਸੇ ਤਾਂ ਬਹੁਤ ਟਾਈਮ ਤੋਂ ਵਾਇਰਲ ਹੁੰਦੀਆਂ ਨੇ ਵੀਡੀਓ ਤੁਹਾਡੀਆਂ।
ਹਾਂਜੀ।
ਤੇ ਤੁਸੀਂ ਗਾ ਰਹੇ ਹੋ ਉਸ ਦੇ ਵਿੱਚ, ਪਰ ਦੁਬਾਰਾ ਉਹ ਵੀਡੀਓ ਫੇਰ ਵਾਇਰਲ ਹੋ ਗਈ। ਕਹਿੰਦੇ ਨੇ ਕਿ ਇਹ ਅਮਰੀਕ ਤੂਫ਼ਾਨ ਜੀ ਨੇ, ਕੀ ਸੱਚਮੁੱਚ ਤੁਸੀਂ ਅਮਰੀਕ ਤੂਫ਼ਾਨ ਜੀ ਹੋ? ਕੀ ਕਿੰਨੀ ਕੁ ਸੱਚਾਈ ਹੈ?
ਜੀ ਨਹੀਂ, ਮੈਂ ਬਿਲਕੁਲ ਅਮਰੀਕ ਤੂਫ਼ਾਨ ਨਹੀਂ ਆ। ਮੇਰਾ ਪਿੰਡ ਪੈਂਦਾ ਪਾਤੜਾਂ ਦੇ ਨਾਲ।
ਹਾਂਜੀ।
ਜ਼ਿਲ੍ਹਾ ਪਟਿਆਲਾ ਹੈ। ਪਿਛੋਕਾ ਸਾਡਾ ਬੱਲਰਿਆਂ ਦਾ, ਲੇਲ ਬੱਲਰਾ।
ਹਾਂਜੀ।
ਅਮਰੀਕ ਤੂਫ਼ਾਨ ਦਾ ਪਿੰਡ ਸਤਰਾਣੇ ਦੇ ਨਾਲ ਪਰਲੇ ਪਾਸੇ ਭਾਖੜਾ ਤੋਂ ਪਰਲੇ ਬੰਨੇ ਬਕਰਾਹਾ ਪਿੰਡ ਹੈ ਜੀ ਉਹਨਾਂ ਦਾ।
ਅੱਛਾ ਜੀ।
ਮੈਂ ਅਮਰੀਕ ਤੂਫ਼ਾਨ ਨੂੰ 92 93 ਤੋਂ ਜਾਣਦਾ ਜੀ।
ਠੀਕ ਹੈ ਜੀ।
ਉਹਦੇ ਪਰਿਵਾਰ ਨਾਲ ਵੀ ਮੇਰੇ ਰਿਲੇਸ਼ਨ ਰਹੇ ਹੈ ਜੀ।
ਹਾਂਜੀ।
ਪਰ ਲੇਕਿਨ ਮੈਂ ਬਚਪਨ ਤੋਂ ਸਾਧੂ ਹਾਂ।
ਠੀਕ ਹੈ ਜੀ।
ਮੈਂ ਜਦੋਂ ਤੋਂ ਮੈਂ ਬਾਬਾ ਅਮਰਦਾਸ ਧੂਣੀ ਦਾਸ ਸਫੀਪੁਰ ਸਮੂਰਾ, ਮੇਰੇ ਬਾਬਾ ਗੁਰੂ ਬੁੱਧ ਦਾਸ ਤੇ ਗੁਰੂ ਮੇਰੇ ਹਰਦੇਵ ਦਾਸ। ਮੈਂ ਮਹਾਪੁਰਸ਼ ਸੰਤ ਬਾਬਾ ਬੁੱਧ ਦਾਸ ਤੇ ਧੂਣੀ ਦਾਸ ਦਾ ਪੋਤਾ ਚੇਲਾ ਜੀ।
ਠੀਕ ਹੈ ਜੀ।
ਕਾਲੀ ਕੰਬਲੀ ਵਾਲੀ ਗੱਦੀ ਹੈ ਸਾਡੀ।
ਕਿ ਮੈਂ ਮੇਰੇ ਪੈਂਦ ਪਿੰਡ ਦੇ ਵਿੱਚੋਂ ਕੱਲਾ ਹੀ ਸਾਧੂ ਹਾਂ, ਚਾਹੇ ਮੇਰੇ ਪਿੰਡ 'ਚ ਜਾ ਕੇ ਲੋਕ ਪਤਾ ਕਰ ਸਕਦੇ ਨੇ।
ਠੀਕ ਹੈ ਜੀ।
ਜੋ ਗਾਇਆ, ਵੀਡੀਓ ਜੋ ਵਾਇਰਲ ਹੋ ਰਹੀ ਹੈ, ਬਿਲਕੁਲ ਮੇਰੀ ਹੈ, ਸੱਚ ਹੈ, ਕਿਉਂਕਿ ਮੈਂ ਵੀ ਬਚਪਨ ਤੋਂ ਗਾਉਣ ਦਾ ਸ਼ੌਂਕ ਰੱਖਦਾ ਸੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਮੈਂ ਬਚਪਨ ਤੋਂ ਗਾਉਣ ਦਾ ਸ਼ੌਂਕ ਰੱਖਦਾ ਸੀ। ਘਰ ਦੇ ਵਿੱਚ ਗਰੀਬੀ ਦੇ ਕਾਰਨ ਜਾਂ ਕੋਈ ਸਾਧੂ ਵਾਲੀ ਲਾਈਨ ਦੇ ਕਾਰਨ, ਜਿਵੇਂ ਕਿ ਮੈਂ ਬਚਪਨ ਤੋਂ ਸਾਧੂ ਲਾਈਨ ਦੇ ਵਿੱਚ ਆ, ਮੈਂ ਇਸ ਚੱਕਰਾਂ ਦੇ ਵਿੱਚ ਨਹੀਂ ਪਿਆ, ਕਿਉਂਕਿ ਲੋਕਾਂ ਦਾ ਤਾਂ ਦੇਖੋ ਕਿਸੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਕੋਈ ਕਿਸੇ ਬਾਰੇ ਕੁਝ ਕਹਿ ਦਿੰਦਾ, ਕੋਈ ਕੁਝ।
ਹਾਂਜੀ। ਹਾਂਜੀ। ਅੱਛਾ ਜੀ। ਬਿਲਕੁਲ।
ਮੈਂ ਅਮਰੀਕ ਤੂਫ਼ਾਨ ਦੇ ਪਰਿਵਾਰ ਨਾਲ ਵੀ ਲੋਕਾਂ ਦੀ ਗੱਲ ਕਰਾਈ ਹੈ। ਉਸ ਬੀਬੀ ਜੋ ਤੂਫ਼ਾਨ ਸਾਹਿਬ ਨਾਲ ਗਾਉਂਦੀ ਸੀ, ਗੁੱਡੀ ਹਰਜੀਤ ਮੱਟੂ, ਮੈਂ ਉਹਨਾਂ ਨੂੰ ਵੀ ਇੱਕ ਦੋ ਵਾਰੀ ਫੋਨ ਤੇ ਕਿਹਾ ਵੀ ਬੀਬਾ ਤੁਸੀਂ ਮੀਡੀਆ ਦੇ ਸਾਹਮਣੇ ਆ ਕੇ ਗੱਲ ਸਪਸ਼ਟ ਕਰੋ।
ਹਾਂਜੀ। ਠੀਕ ਹੈ ਜੀ।
ਉਹਨਾਂ ਦੇ ਭਰਾ ਜੀਤ ਨੇ ਤੇ ਕੁਲਦੀਪ ਨੇ ਤੇ ਉਹਨਾਂ ਦੇ ਭਤੀਜਾ ਨੇ 6 ਮਹੀਨੇ ਪਹਿਲਾਂ ਸਿਆਲ ਦੇ ਵਿੱਚ ਇੰਟਰਵਿਊ ਦਿੱਤਾ ਸੀ ਮੇਰੇ ਬਾਰੇ ਵੀ। ਉਹਨਾਂ ਬੋਲਿਆ ਸੀ ਵੀ ਪਿੱਪਲਦਾਸ ਬਾਬਾ ਜੀ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਉਹਨਾਂ ਦਾ ਪਿੰਡ ਪੈਂਦ ਹੈ, ਉਹ ਅਮਰੀਕ ਤੂਫ਼ਾਨ ਨਹੀਂ ਹਨ। ਪਰ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਜੀ।
ਨਹੀਂ ਮੰਨਦੇ, ਬਿਲਕੁਲ।
ਮੈਂ ਸਪਸ਼ਟੀਕਰਨ ਦੇ ਰਿਹਾ ਜੀ, ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਮਾਈ ਭਾਈ ਭੈਣ ਕਿਸੇ ਵੀ ਸਰੋਤੇ ਨੂੰ ਜਾਂ ਕਿਸੇ ਕਲਾਕਾਰ ਨੂੰ ਮੇਰੇ ਉੱਤੇ ਸ਼ੱਕ ਹੈ ਤਾਂ ਮੈਨੂੰ ਆ ਕੇ ਮਿਲ ਸਕਦੇ ਨੇ, ਮੇਰਾ ਨੰਬਰ ਲੈ ਲੈਣਾ।
ਹਾਂਜੀ।
ਮੈਂ ਆਪਦਾ ਨੰਬਰ ਆ ਭਾਈ ਗੁਰਮੁਖ ਸਿੰਘ ਨੂੰ ਦੇਊਂਗਾ, ਇਹ ਉੱਤੇ ਪਾ ਦੇਣਗੇ ਸਕਰੀਨ ਦੇ ਤੇ।
ਠੀਕ ਹੈ ਜੀ।
ਮਤਲਬ ਮੈਂ ਅਮਰੀਕ ਤੂਫ਼ਾਨ ਨਹੀਂ ਹਾਂ ਜੀ।
ਫਿਰ ਬਾਬਾ ਜੀ, ਕਿਹੜੀ ਵੀਡੀਓ ਹੈ ਉਸ ਦੇ ਵਿੱਚ ਪੁਰਾਣੀ ਫੋਟੋ ਅਮਰੀਕ ਤੂਫ਼ਾਨ ਦੀ ਲਾ ਕੇ ਲਿਖਿਆ ਕਿਉਂ ਗਿਆ?
ਹਾਂ ਹਾਂਜੀ,
ਕੀ ਸ਼ਰਾਰਤ ਕਰੀ ਹੈ ਕਿਸੇ ਨੇ?
ਇਹ ਸ਼ਰਾਰਤ ਕਰੀ ਹੈ ਜੀ ਕਿਸੇ ਸ਼ਰਾਰਤੀ ਅੰਸ਼ ਨੇ। ਜਦੋਂ ਆਪਾਂ ਨੂੰ ਉਹਦੇ ਬਾਰੇ ਕੋਈ ਖਾਸ ਯਾਨੀ ਕਿ ਪ੍ਰੋਪਰ ਪਤਾ ਲੱਗੂਗਾ, ਮੈਂ ਉਹ 'ਤੇ ਕਾਨੂੰਨੀ ਕਾਰਵਾਈ ਕਰੂੰ, ਬਿਲਕੁਲ ਕਰੂੰਗਾ ਜੀ।
ਹਾਂਜੀ, ਕਾਨੂੰਨੀ ਕਾਰਵਾਈ ਕਰਾਂਗੇ। ਤੇ ਵੀ ਕਿਹੜੇ ਅਮਰੀਕ ਤੂਫ਼ਾਨ ਦੇ ਬ੍ਰਦਰ ਆਏ ਤੁਹਾਡੇ ਕੋਲੇ ਮਿਲਣਾ?
ਜੀ ਅਜੀਤ ਸਿੰਘ, ਕੁਲਦੀਪ ਸਿੰਘ,
ਤੇ ਅਜੀਤ ਸਿੰਘ, ਠੀਕ ਹੈ ਜੀ। ਤੇ ਉਹਨਾਂ ਨੇ ਆ ਕੇ ਕੀ ਗੱਲਬਾਤ ਕਰੀ ਬਾਬਾ ਜੀ ਤੁਹਾਡੇ ਨਾਲ?
ਉਹਨਾਂ ਨੇ ਆ ਕੇ ਮੈਨੂੰ ਇਹੀ ਪੁੱਛਿਆ ਜੀ ਵੀ ਸਾਨੂੰ ਸਧਾਰਨਪੁਰ ਪਿੰਡ ਹੈ ਸਾਡੇ ਦੇ ਨਾਲ, ਬਕਰਾਹੇ ਦੇ ਨਾਲ ਸਧਾਰਨਪੁਰ ਪਿੰਡ ਹੈ, ਇੱਕੋ ਅੱਡਾ ਪੈਂਦਾ ਦੋਨੋਂ ਪਿੰਡਾਂ ਦਾ।
ਹਾਂਜੀ। ਠੀਕ ਹੈ ਬਾਬਾ ਜੀ।
ਉਹਨਾਂ ਨੇ ਆ ਕੇ ਮੈਨੂੰ ਇਹੀ ਕਿਹਾ ਵੀ ਬਾਬਾ ਜੀ ਸਾਨੂੰ ਕਿਸੇ ਨੇ ਚੱਕਰ ਚ ਪਾਇਆ ਵੀ ਤੁਹਾਡਾ ਭਰਾ ਨਾਂ ਬਦਲ ਕੇ ਪਿੱਪਲਦਾਸ ਬਣ ਕੇ ਆਂਡਿਆਂ ਵਾਲੀ ਰਹਿ ਰਿਹਾ ਹੈ, ਵੀ ਤੁਸੀਂ ਉਹਨੂੰ ਛੇੜਿਓ ਨਾ, ਜਾ ਕੇ ਉਹਨੂੰ ਮਿਲੋ।
ਹਾਂਜੀ। ਅੱਛਾ ਜੀ। ਹਾਂਜੀ।
ਜਦੋਂ ਉਹ ਪਰਿਵਾਰ ਆਇਆ ਮੈਂ ਸੁੱਤਾ ਪਿਆ ਸੀ।
ਅੱਛਾ ਜੀ।
ਜਦੋਂ ਆ ਕੇ ਬੈਠੇ ਤਾਂ ਮੈਂ ਉੱਠ ਕੇ ਮੈਂ ਦੇਖਿਆ ਵੀ ਇਹ ਬੰਦੇ ਤਾਂ ਮੇਰੇ ਜਾਣ ਪਛਾਣ ਦੇ ਨੇ, ਮੈਂ ਜਾਣਦਾ ਸੀ ਉਹਨਾਂ ਨੂੰ।
ਹਾਂਜੀ।
ਮੈਂ ਕਿਹਾ ਵੀ ਤੁਸੀਂ? ਕਹਿੰਦੇ ਜੀ ਸਾਨੂੰ ਕਿਸੇ ਨੇ ਚੱਕਰਾਂ 'ਚ ਪਾਤਾ ਵੀ ਅਮਰੀਕ ਤੂਫ਼ਾਨ ਜੀ ਆਂਡਿਆਂ ਵਾਲੀ ਰਹਿ ਰਹੇ ਨੇ।
ਅੱਛਾ ਜੀ। ਕਦੋਂ ਉਹਨਾਂ ਨੇ ਤੁਹਾਡਾ ਫੇਸ ਦੇਖਿਆ, ਪਹਿਚਾਣ ਗਏ ਹੋਣਗੇ ਉਹ ਤਾਂ?
ਹਾਂਜੀ ਹਾਂਜੀ, ਮੈਨੂੰ ਅਜੀਤ ਪੁਰਾਣਾ ਜਾਣਦਾ ਜੀ, ਕਿਉਂਕਿ ਉਹ ਪਾਠੀ ਰਹੇ, ਗੁਰੂ ਘਰ ਦੇ ਵਿੱਚ ਪਾਠੀ ਰਹੇ ਨੇ।
ਅੱਛਾ, ਪਹਿਲਾਂ ਜਾਣਦੇ ਹੋ।
ਅਮਰੀਕ ਤੂਫ਼ਾਨ ਵੀ ਕੀਰਤਨ ਕਰਦਾ ਹੁੰਦਾ ਸੀ।
ਕਹਿੰਦੇ ਬਾਬਾ ਜੀ ਦੀ ਜਿਹੜੀ ਆਵਾਜ਼ ਹੈ ਅਮਰੀਕ ਤੂਫ਼ਾਨ ਨਾਲ ਮਿਲਦੀ ਬਹੁਤ ਹੈ।
ਬਿਲਕੁਲ ਮਿਲਦੀ ਹੈ, ਮਿਲਦੀ।
ਮਿਲਦੀ ਹੈ ਜੀ।
ਸਰਦੂਲ ਵੀ ਗਾ ਲੈਣਾ ਜੀ ਮੈਂ, ਛਿੰਦਾ ਵੀ ਗਾ ਲੈਣਾ, ਹਾਂ ਮਾਣਕ ਵੀ ਗਾ ਦੂੰਗਾ ਜੀ।
ਅੱਛਾ ਜੀ। ਬਾਬਾ ਜੀ, ਉਹ ਗਾਣਾ ਕਿਹੜਾ ਸੀ ਜਿਹੜਾ ਵਾਇਰਲ ਹੋਇਆ ਸੋਸ਼ਲ ਮੀਡੀਆ ਦੇ ਉੱਪਰ?
ਗਾ ਉਹ ਨਹੀਂ, ਉਹ ਗਾਣਾ ਤਾਂ ਨਹੀਂ ਮੈਂ ਗਾਊਂਗਾ, ਉਹ ਤਾਂ ਹੋਇਆ ਰਹਿਣ ਦੋ।
ਹੋਰ ਕੋਈ ਹੋਰ ਕਿਹੜਾ ਕੋਈ ਜਿਹੜਾ ਤੁਹਾਨੂੰ ਠੀਕ ਲੱਗੇ ਕੋਈ ਥੋੜੀ, ਕਿਉਂਕਿ ਆਵਾਜ਼ ਦਾ ਵੀ ਪਤਾ ਲੱਗ ਜੂਗਾ ਇੱਕ, ਕਿਉਂਕਿ ਲੋਕਾਂ ਨੂੰ ਜਿਹੜਾ ਹੈਗਾ ਭੁਲੇਖਾ ਵੀ ਇਸੇ ਕਰਕੇ ਪੈਂਦਾ, ਆਵਾਜ਼ ਕਰਕੇ ਵੀ ਕੋਈ।
ਹੂੰ ਹੂੰ ਹਾਂਜੀ, ਆਵਾਜ਼ ਤਾਂ ਦੇਖੋ, ਮੇਰਾ ਜਿਹੜਾ ਆਵਾਜ਼ ਹੈ ਨਾ, ਆਵਾਜ਼ ਮੇਰੀ ਬਿਲਕੁਲ ਮਿਲਦੀ ਹੈ।
ਹਾਂਜੀ।
ਉਹ ਗਾਣੇ ਦੇ ਦੋ ਬੋਲ ਮੈਂ ਤੁਹਾਨੂੰ ਉਹੀ ਸੁਣਾ ਦੇਣਾ, ਹੋਰ ਤਾਂ ਮੇਰੇ ਕੋਲ
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਅਮਰੀਕ ਤੂਫ਼ਾਨ ਦਾ ਗਾਣਾ ਸੀ, ਇੱਕ ਸੈਡ Song ਗਾਣਾ ਸੀ।
ਠੀਕ ਹੈ ਜੀ।
ਮੈਂ ਦਿਮਾਗ ਦੇ ਵਿੱਚ ਵੈਸੇ ਹੀ ਹੈ, ਕਿਉਂਕਿ ਮੈਂ ਵੀ ਲਿਖਣ ਦਾ ਤੇ ਗਾਉਣ ਦਾ ਸ਼ੌਕ ਰੱਖਦਾ, ਮੈਂ ਵੀ ਗਾਇਆ ਤੇ ਮੇਰਾ ਮਤਲਬ ਨਹੀਂ ਕਾਮਯਾਬ ਹੋਇਆ, ਮੈਂ ਆਪਣਾ ਸਾਧ ਲੈਣ 'ਚ ਹੀ ਠੀਕ ਆ, ਹੈਨਾ।
ਠੀਕ ਹੈ ਬਾਬਾ ਜੀ। ਸਾਧ ਲੈਣ 'ਚ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹ ਗਾਣੇ ਦੇ ਬੋਲ ਸੀ, ਹਾਏ ਕਦੇ ਰੋਂਦੀ ਤੇ ਕਦੇ ਹੱਸਦੀ ਤੂੰ, ਨਾ ਦਰਦ ਦਿਲਾਂ ਦੇ ਦੱਸਦੀ ਤੂੰ, ਕਿਹੜੇ ਲਾਲ ਗਵਾਚੇ ਭਾਲ ਰਹੇ ਨੈਣ ਨੇ ਸਰਕਾਰਾਂ ਦੇ, ਹਾਏ ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ। ਆ ਬੋਲ ਸੀ ਜੀ ਉਹ ਗਾਣੇ।
ਅੱਛਾ, ਇਹ ਬੋਲ ਸੀ।
ਹਾਂਜੀ ਹਾਂਜੀ।
ਤੇ ਤਾਂ ਹੀ ਬਿਲਕੁਲ ਆਵਾਜ਼ ਜੇ ਬਾਬਾ ਜੀ ਵੈਸੇ ਸੁਣੀ ਜਾਵੇ ਅਮਰੀਕ ਤੂਫ਼ਾਨ ਦੀ ਲੱਗਦੀ ਹੈ।
ਮੈਂ ਛਿੰਦਾ ਸੇਮ ਗਾ ਦੂੰਗਾ ਜੀ।
ਅੱਛਾ, ਇਹ ਬਾਬਾ ਜੀ ਕਿੱਸਾ ਪੂਰਾ ਕਿੱਥੋਂ ਸ਼ੁਰੂ ਹੁੰਦਾ, ਯਾਦ ਆ ਕੁਛ ਅਮਰੀਕ ਤੂਫ਼ਾਨ ਵਾਲਾ ਕਿਵੇਂ ਕੀ?
ਇਹ ਤਾਂ ਜੀ ਮੈਂ ਮਤਲਬ 2014 ਦੇ ਵਿੱਚ ਮੈਂ ਅੰਬਾਲੇ ਤੋਂ ਘੋੜੇ ਨਾਲ ਆਇਆ ਸੀ।
ਆ ਘੋੜੇ ਨਾਲ ਸੰਗਰੂਰ ਜ਼ਿਲ੍ਹੇ ਜੀ ਆਪਣੇ ਉਰੇ।
ਹਾਂਜੀ ਹਾਂਜੀ। ਮੈਂ ਉੱਥੇ ਆ ਕੇ ਜਲਧਾਰਾ ਕਰਿਆ, ਤਪੱਸਿਆ ਕੀਤੀ ਸਿਆਲ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਉੱਥੇ ਤੋਂ ਕੁਝ ਲੋਕ ਮਤਲਬ ਇਹੋ ਜਿਹਾ ਆਉਣ ਲੱਗ ਗਏ ਵੀ ਜੀ ਉੱਥੇ ਅਮਰੀਕ ਤੂਫ਼ਾਨ ਹੈ। ਦੇਖੋ, ਮੈਨੂੰ ਨਹੀਂ ਖੈਰ ਇਹ ਗੱਲ ਦਾ ਪਤਾ ਵੀ ਇਹਦਾ ਮੁੱਦਾ ਬਣ ਜਾਊਗਾ,
ਹਾਂਜੀ।
ਪਰ ਅਮਰੀਕ ਤੂਫ਼ਾਨ ਦੇ ਜੋ ਮਿਸਿਜ ਨੇ ਹਰਜੀਤ ਮੱਟੂ, ਮੈਂ 2016 ਦੇ ਵਿੱਚ ਉਹਨਾਂ ਨੂੰ ਬਖਸ਼ੀ ਵਾਲਾ ਡੇਰਾ ਬਾਬਾ ਰੰਗੀ ਰਾਮ ਬਰੇਟਿਆਂ ਦੇ ਨਾਲ ਪਿੰਡ ਬਖਸ਼ੀ ਵਾਲਾ,
ਹਾਂਜੀ। ਅੱਛਾ ਜੀ। ਅੱਛਾ, ਠੀਕ ਹੈ ਜੀ।
ਇੱਥੇ ਮੈਂ ਜਾਗਰਣ ਕਰਾਇਆ। ਬਲਵੀਰ ਚੋਟੀਆ, ਜਸਮੀਨ ਚੋਟੀਆਂ, ਗੁਰਜੀਤ ਬੱਲੀ ਤੇ ਹਰਜੀਤ ਮੱਟੂ, ਜਿਨ੍ਹਾਂ ਨਾਲ ਅੱਜ ਕੱਲ੍ਹ ਉਹ ਕੁੜੀ ਮਤਲਬ ਆਪਣਾ ਸਟੇਜ ਵਗੈਰਾ ਕਰਦੀ ਹੈ ਹਰਜੀਤ, ਉਹਨਾਂ ਨੂੰ ਬੁਲਾਇਆ।
ਅੱਛਾ ਜੀ। ਹਾਂਜੀ। ਕਰਦੇ, ਠੀਕ ਹੈ ਜੀ।
ਉੱਥੇ ਵੀ ਲੋਕਾਂ ਨੇ ਇਹ ਗੱਲ ਚੱਕੀ, ਮੈਂ ਉੱਥੇ ਵੀ ਉਹਨਾਂ ਨੂੰ ਕਿਹਾ ਵੀ ਮੈਂ ਅਮਰੀਕ ਤੂਫ਼ਾਨ ਨਹੀਂ ਆ, ਕੁੜੀ ਨੂੰ ਪੁੱਛ ਲਓ।
ਅੱਛਾ, ਉਹਨਾਂ ਨੇ ਕਿਹਾ, ਉਹਨਾਂ ਨੇ ਫਿਰ?
ਉਹਨਾਂ ਨੇ ਸੰਗਦਿਆਂ ਨੇ ਬੋਲਿਆ ਕੁਛ ਨਹੀਂ ਸਟੇ ਮੂੰਹ, ਮਤਲਬ ਆਪ ਆਪਦੇ ਮੂੰਹੋਂ ਨਹੀਂ ਕੁਛ ਕਹਿ ਕੇ ਦਿੱਤਾ ਵੀ ਇਹ ਬਾਬਾ ਅਮਰੀਕ ਤੂਫ਼ਾਨ ਹੈ ਜਾਂ ਨਾ।
ਅੱਛਾ ਜੀ।
ਮੈਨੂੰ ਸਵੇਰੇ ਵੀ ਲੋਕਾਂ ਨੇ ਪੁੱਛਿਆ ਆ ਕੇ ਵੀ ਬਾਬਾ ਜੀ ਇਹ ਕੌਣ ਸੀ, ਤੁਹਾਡੇ ਨਾਲ ਗਾਉਂਦੀ ਹੁੰਦੀ ਸੀ ਕੁੜੀ ਇਹ ਤੁਸੀਂ ਵੀ?
ਨਹੀਂ ਹੈਗਾ। ਅੱਛਾ ਜੀ।
ਮੈਂ ਕਿਹਾ ਨਹੀਂ ਮਾਤਾ ਜੀ, ਇਹ ਤਾਂ ਮੇਰੇ ਬੱਚਿਆਂ ਵਰਗੀ ਹੈ ਵਿਚਾਰੀ, ਮੈਂ ਮਹਾਤਮਾ ਲੋਕ ਹਾਂ, ਵੀ ਮੈਂ ਇਹਨਾਂ ਚੱਕਰਾਂ 'ਚ ਨਹੀਂ।
ਹਾਂ। ਬਾਬਾ ਜੀ, ਉਰੇ ਡੇਰੇ 'ਚ ਆ ਜਾਂਦੇ ਨੇ ਲੋਕ ਮਿਲਣ ਵੀ ਅਮਰੀਕ ਤੂਫ਼ਾਨ ਨੂੰ ਮਿਲ ਕੇ ਆਉਣੇ ਆ?
ਬਹੁਤ ਆਉਂਦੇ ਨੇ, ਬਹੁਤ ਆਉਂਦੇ ਨੇ ਜੀ।
ਫਿਰ ਪੁੱਛਦੇ ਹੋਣਗੇ ਆ ਕੇ ਵੀ ਅਮਰੀਕ ਤੂਫ਼ਾਨ?
ਆ ਕੇ ਕਈਆਂ ਨੂੰ ਤਾਂ ਗਾਲਾਂ ਕੱਢਣੀਆਂ ਪੈਂਦੀਆਂ ਨੇ ਵੀ ਸਾਲਿਓ ਸ਼ਗਨ ਪਾਉਣਾ ਅਮਰੀਕ ਨੂੰ ਏ।
ਅੱਛਾ ਜੀ, ਤੇ ਕਾਫੀ ਦੁਨੀਆ ਆ ਜਾਂਦੀ ਹੈ ਕਹਿਣ ਤੋਂ ਭਾਵ ਇਹ ਜਿਵੇਂ ਵੀਡੀਓ।
ਬਾਹਲੇ ਆਉਂਦੇ ਨੇ ਜੀ। ਜੇ ਨਾ ਮੈਨੂੰ ਇੱਕ ਗੱਲ ਦੱਸੋ ਜੀ, ਚਲੋ ਮੈਂ ਆਪਣੇ ਆਪ ਨੂੰ ਕਹਿ ਰਿਹਾ ਵੀ ਮੈਂ ਅਮਰੀਕ ਤੂਫ਼ਾਨ ਹੈਗਾ, ਹਨਾ, ਵੀ ਅਮਰੀਕ ਤੂਫ਼ਾਨ ਦਾ ਨਾਂ ਲੈ ਕੇ ਲੋਕ ਸਵਾਦ ਲੈਣ ਵਾਸਤੇ ਆਉਂਦੇ ਨੇ।
ਹਾਂਜੀ ਹਾਂਜੀ।
ਕੋਈ ਮੈਨੂੰ ਇਹ ਤਾਂ ਕਦੇ ਕਹਿਣ ਨਹੀਂ ਆਇਆ ਵੀ ਬਾਬਾ ਜੀ ਤੁਸੀਂ ਭੁੱਖੇ ਹੋ ਜਾਂ ਤਿਹਾਏ ਰਹਿੰਦੇ ਹੋ, ਆ ਤੁਹਾਨੂੰ ਪੈਸੇ ਦੇਣ ਆਏ ਹਾਂ ਅਸੀਂ, ਤੁਹਾਨੂੰ 10 ਰੁਪਏ ਤੁਹਾਡੀ ਮਦਦ ਕਰਦੇ ਹਾਂ, ਤੁਹਾਨੂੰ ਨਿਗਾਹ ਤੋਂ ਘੱਟ ਦੀਂਦਾ।
ਦੇਣਾ ਹੈ ਬਿਲਕੁਲ। ਹਾਂਜੀ।
ਅਮਰੀਕ ਤੂਫ਼ਾਨ ਦਾ ਤੇ ਮੇਰਾ ਦਿਨ ਰਾਤ ਦਾ ਫਰਕ ਹੈ। ਅਮਰੀਕ ਤੂਫ਼ਾਨ ਮੇਰੇ ਕੱਪੜਿਆਂ ਦੇ ਨਾਲ ਦਾ, ਉਹਦਾ ਰੰਗ ਸੀ ਕਾਲਾ।
ਹਾਂ, ਪੱਕਾ।
ਇੱਕ ਅਮਰੀਕ ਤੂਫ਼ਾਨ ਸੀ ਮਤਲਬ ਉਮਰ 'ਚ ਵੱਡਾ, ਕਿ ਮੇਰੇ ਬਾਪ ਦੀ ਉਮਰ ਦਾ ਸੀ।
ਅੱਛਾ, ਇੰਨੀ ਉਮਰ ਵੱਡੀ ਸੀ ਉਹ।
ਹਾਂਜੀ,
ਅੱਛਾ ਜੀ, ਤੇ ਬਾਬਾ ਜੀ ਆਪਣਾ ਪਿਛੋਕੜ ਸਾਰੇ ਪਰਿਵਾਰ ਦਾ ਹੋਣਾ ਪਿੰਡ ਆਪਣਾ ਪੈਂਦਾ ਵੀ ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਪਿੰਡ ਜਾ ਕੇ ਦੇਖ ਸਕਦਾ।
ਹਾਂ ਜੀ, ਪਿੰਡ ਹੈਗਾ ਸਾਰਾ। ਪਿੰਡ ਜਾ ਕੇ ਪਤਾ ਕਰ ਸਕਦਾ, ਮੇਰੇ ਪਿੰਡ ਦੇ ਪੈਨ ਦੇ ਵਿੱਚ ਜਾ ਕੇ ਪਤਾ ਕਰ ਸਕਦਾ।
ਤੇ ਬਾਬਾ ਜੀ ਵੈਸੇ ਅਗਰ ਮੈਂ ਪੁੱਛਾਂ ਹੁਣ ਅੱਜ ਕੱਲ੍ਹ ਰਹਿ ਰਹੇ ਕਿੱਥੇ ਹੋ, ਦੱਸਣਾ ਚਾਹੋਗੇ ਕਿੱਥੇ ਰਹਿ ਰਹੇ ਹੋ?
ਨਹੀਂ, ਇਹ ਤਾਂ ਕਾਹਦੇ ਵਾਸਤੇ ਦੱਸਣਾ ਆਪਾਂ ਨੇ ਦੁਨੀਆ।
ਠੀਕ ਹੈ ਜੀ, ਤਾਂ ਨੰਬਰ ਆਪਾਂ ਬਾਬਾ ਜੀ ਦਾ ਪਾ ਦਾਂਗੇ ਉੱਪਰ।
ਹਾਂ, ਕਿਉਂ ਬਈ?
ਮੇਰੇ ਖਿਆਲ 'ਚ ਬਾਬਾ ਜੀ ਗੱਲ ਕਲੀਅਰ ਹੋ ਗਈ ਹੋਣੀ ਕਿਹੜੇ ਲੋਕਾਂ ਨੂੰ ਵਹਿਮ ਸੀ, ਬਾਕੀ ਉਹਨਾਂ ਲੋਕਾਂ ਨੂੰ ਵੀ ਕਹਿੰਦੇ ਆ ਕਿਹੜੇ ਗਲਤ।
ਹਾਂ ਹਾਂਜੀ, ਹਾਂ। ਨਹੀਂ, ਕੋਈ ਗੱਲ ਨਹੀਂ, ਜੇ ਕਿਤੇ ਆਪਾਂ ਹੁਣ ਮੇਰਾ ਸਿਸਟਮ 'ਚ ਨਹੀਂ, ਮੈਂ ਕਿਤੇ ਲੰਮਾ ਬਹਿ ਕੇ ਆਪਾਂ ਵਿਚਾਰ ਕਰ ਲਾਂਗੇ, ਜੇ ਕੋਈ ਘੱਟ ਵੱਧ ਰਹੂਗੀ ਬਹਿ ਜਾਂਗੇ ਕਿਤੇ।
ਠੀਕ ਆ ਬਾਬਾ ਜੀ, ਬਿਲਕੁਲ। ਤਾਂ ਦੋਸਤੋ ਬਾਬਾ ਪਿੱਪਲ ਦਾਸ ਜੀ ਤੇ ਆਪਣੇ ਨਾਲ, ਵੈਸੇ ਇਹ ਬੋਲਦੇ ਨਹੀਂ ਹੁੰਦੇ, ਮੇਰੇ ਖਿਆਲ 'ਚ ਪਹਿਲੀ ਦੂਜੀ ਵਾਰੀ ਬੋਲੇ ਹੋਣਗੇ ਕੈਮਰੇ ਦੇ ਸਾਹਮਣੇ। ਕਹਿ ਰਹੇ ਸੀ ਬੜੀ, ਮੈਂ ਬੇਨਤੀ ਕਰੀ ਬਾਬਾ ਜੀ ਨੂੰ, ਆ ਜੀ ਮੁੱਦਾ ਜਿਹਾ ਬਣ ਰਿਹਾ ਵੀ ਬੋਲੋ।
ਨਹੀਂ ਨਹੀਂ, ਮੈਂ
ਤਾਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਕਿ ਬਾਬਾ ਜੀ ਨੇ ਜਿਹੜਾ ਕਲੀਅਰ ਕਰੀ ਸਾਰੀ ਗੱਲਬਾਤ। ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਸਭ ਨੂੰ ਪਤਾ ਚੱਲੇ। ਧੰਨਵਾਦ, ਧੰਨਵਾਦ ਬਾਬਾ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ।